CANADA Punjab ਤੇ ਪੰਜਾਬੀਆਂ ਦੀ ਪਹਿਲੀ ਪਸੰਦ। ਜਦੋਂ ਵੀ ਕੋਈ Punjab ਤੋਂ ਵਿਦੇਸ਼ ਜਾਣ ਦਾ ਸੋਚਦਾ ਹੈ ਤਾਂ ਸਭ ਤੋਂ ਪਹਿਲਾਂ ਉਸਦੇ ਦਿਮਾਗ ਦੇ ਵਿੱਚ CANADA ਦਾ ਨਾਮ ਆਉਂਦਾ ਹੈ। ਤਾਂ ਪੰਜਾਬੀਆਂ ਦਾ CANADA ਦੀ ਧਰਤੀ ਦੇ ਨਾਲ ਕਿੰਨਾ ਲਗਾਵ ਹੈ, ਇਸ ਦਾ ਉਦਾਹਰਣ ਸ਼ਨੀਵਾਰ ਨੂੰ ਦੇਖਣ ਨੂੰ ਮਿਲਿਆ। CANADA ਦੀ ਰਾਸ਼ਟਰੀ ਹਾਕੀ ਲੀਗ ਦੇ ਵਿੱਚ ਉਸ ਵੇਲੇ ਇਤਿਹਾਸ ਰਚਿਆ ਗਿਆ ਜਦ ਦੇਸ਼ ਦਾ ਯਾਨੀ CANADA ਦਾ ਰਾਸ਼ਟਰੀ ਗਾਨ ਯਾਨੀ NATIONAL ANTHEM punjabi ਦੇ ਵਿੱਚ ਗਾਇਆ ਗਿਆ। ਵਿਨੀਪੈਗ ਜੈਟਸ ਨੇ ਉਹ CANADA ਅਸੀਂ ਸਦਾ ਰਖਵਾਲੇ ਤੇਰੇ ਦਾ ਗਾਣਾ ਗਾਇਆ। ਉੱਥੇ ਹੀ CANADA ਦੀ ਨੈਸ਼ਨਲ ਹਾਕੀ ਲੀਗ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਪੰਜਾਬੀ ਦੇ ਵਿੱਚ NATIONAL ANTHEM ਗਾਇਆ, ਉਸ ਦੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਾਫੀ ਜ਼ਿਆਦਾ ਸਰਾਹਨਾ ਹੋ ਰਹੀ ਹੈ। ਲਗਭਗ ਸਾਰੀਆਂ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਲੋਕ CANADA ਦੇ ਸੰਸਕ੍ਰਿਤਿਕ ਸਮੁਦਾਇਆਂ ਦੀ ਤਾਰੀਫ ਕਰ ਰਹੇ ਨੇ। ਐਂਬਰ ਟ੍ਰੇਲਰਸ ਸਕੂਲ ਦੇ ਕਿੰਡਰਗਾਰਟਨ ਤੋਂ ਲੈ ਕੇ ਕਲਾਸ ਅੱਠਵੀਂ ਤੱਕ ਦੇ ਸਟੂਡੈਂਟਸ ਵੱਲੋਂ ਇਹ ਪ੍ਰੈਜੈਂਟੇਸ਼ਨ ਕੀਤੀ ਗਈ ਹੈ। ਉੱਥੇ ਹੀ ਐਂਬਰ ਟ੍ਰੇਡਰਜ਼ ਸਕੂਲ ਮੈਨੀਟੋਬਾ ਦੇ ਅੰਗਰੇਜ਼ੀ ਤੇ ਪੰਜਾਬੀ ਪ੍ਰੋਗਰਾਮ ਪੇਸ਼ ਕਰਨ ਵਾਲਾ ਇਹ ਪਹਿਲਾ ਸਕੂਲ ਹੋਏਗਾ। ਵੱਖ-ਵੱਖ ਸੰਸਕ੍ਰਿਤੀਆਂ ਨੂੰ ਸਮਰਪਿਤ ਉਹ CANADA ਦਾ ਉਪਯੋਗ ਕਰਦੇ ਹੋਏ ਵਿਨੀਪੈਗ ਜੈਟ ਦੀ ਇਹ ਪਹਿਲੀ ਪ੍ਰੈਜੈਂਟੇਸ਼ਨ ਨਹੀਂ ਹੈ। ਦੱਸ ਦਈਏ ਕਿ ਦੋ ਹਜ਼ਾਰ ਵੀਹ ਦੇ ਵਿੱਚ ਵੀ ਓਜ਼ੀਬਵੇ ਭਾਸ਼ਾ ਦੇ ਵਿੱਚ ਕੈਨੇਡਾਈ ਰਾਸ਼ਟਰਗਾਨ ਪ੍ਰੈਜ਼ੈਂਟ ਕਰਕੇ ਸਵਦੇਸ਼ੀ ਲੋਕਾਂ ਦੀ ਵਿਰਾਸਤ ਦਾ ਸਨਮਾਨ ਕੀਤਾ ਗਿਆ। ਇਹ ਪ੍ਰੈਜੈਂਟੇਸ਼ਨ ਬੱਚਿਆਂ ਦੀ ਗਾਇਨ ਮੰਡਲੀ ਵੱਲੋਂ ਕੀਤੀ ਗਈ। ਇਸ ਤੋਂ ਇਲਾਵਾ ਦੋ ਹਜ਼ਾਰ ਬਾਈ ਦੇ ਵਿੱਚ ਵੀ ਯੂਕਰੇਨੀ ਭਾਸ਼ਾ ਦੇ ਵਿੱਚ ਉਹ CANADA ਗਾਣਾ ਗਾਇਆ ਗਿਆ ਸੀ। ਇਹ ਯੂਕਰੇਨ ਤੇ ਰੂਸ ਦੇ ਹਮਲੇ ਦੇ ਖਿਲਾਫ ਸੀ ਤੇ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਲੋਕ ਕਾਫੀ ਜ਼ਿਆਦਾ ਇਸ ਦੀ ਪ੍ਰਸ਼ੰਸਾ ਕਰ ਰਹੇ ਨੇ। ਸੋ ਇੱਕ ਵਾਰ ਤੁਸੀਂ ਵੀ ਉਹ ਵੀਡੀਓ ਦੇਖੋ, ਉਹ ਰਾਸ਼ਟਰੀ ਗਾਨ, ਉਹ NATIONAL ANTHEM ਸੁਣੋ CANADA ਲਈ ਜੋ ਪੰਜਾਬੀ ਭਾਸ਼ਾ ਦੇ ਵਿੱਚ ਗਾਇਆ ਗਿਆ।
ਦੂਰੋਂ ਦੂਰ ਤੱਕ ਓ CANADA, ਅਸੀਂ ਸਦਾ ਰਖਵਾਲੇ ਤੇਰੇ। ਰੱਬ ਸਾਡੀ ਧਰਤ ਰੱਖੇ ਆਜ਼ਾਦ ਤੇ ਸ਼ਾਨ ਵਾਲੀ। ਓ CANADA, ਅਸੀਂ ਸਦਾ ਰਖਵਾਲੇ ਤੇਰੇ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ Punjab ਸਰਕਾਰ ਨੇ ਫੈਸਲਾ ਕੀਤਾ ਕਿ Punjab ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ।
Punjab ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।